ਜਲਾਲਾਬਾਦ ਨਗਰ ਕੌਂਸਲ ਦੇ ਸਫਾਈ ਸੇਵਕਾਂ ਵੱਲੋਂ ਗੰਦ ਅਤੇ ਹੱਡਾ ਰੋੜੀ ਦੀਆਂ ਭਰੀਆਂ ਟਰਾਲੀਆਂ ਨਗਰ ਕੌਂਸਲ ਦੇ ਗੇਟ ਮੂਹਰੇ ਖੜੀਆਂ ਕਰਕੇ ਧਰਨਾ ਪ੍ਰਦਰਸ਼ਨ ਦਾ ਮਾਮਲਾ ਸਾਹਮਣੇ ਆਇਆ ਹੈ। 100 ਦੇ ਕਰੀਬ ਕੱਚੇ ਮੁਲਾਜ਼ਮ ਬੀਤੇ 3 ਸਾਲਾਂ ਤੋਂ ਪੱਕੇ ਹੋਣ ਦੀ ਮੰਗ ਕਰਕੇ ਇਸ ਤਰ੍ਹਾਂ ਦੇ ਲਗਾਤਾਰ ਚੱਕਰ ਕੱਟ ਰਹੇ ਨੇ। ਉਹਨਾਂ ਨੂੰ ਲਾਰੇਬਾਜ਼ੀਆਂ ਤੋਂ ਬਿਨਾਂ ਕੁਝ ਵੀ ਹੱਥ ਨਹੀਂ ਲੱਗਿਆ। ਆਖਰਕਾਰ ਉਹਨਾਂ ਨੂੰ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ। ਮਿਲੀ ਜਾਣਕਾਰੀ ਮੁਤਾਬਕ ਨਗਰ ਕੌਂਸਲ ਅਧੀਨ ਸਫਾਈ ਸੇਵਕ ਜੋ ਕਿ ਕੱਚੇ ਤੌਰ ਤੇ ਕੰਮ ਕਰਦੇ ਨੇ, ਉਹਨਾਂ ਨੇ ਆਪਣੀ ਨੌਕਰੀ ਨੂੰ ਪੱਕਿਆਂ ਕਰਨ ਦੀ ਮੰਗ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਸਥਾਨਕ ਈਓ ਦੇ ਵੱਲੋਂ ਉਹਨਾਂ ਨੂੰ ਸੋਮਵਾਰ ਤੱਕ ਦਾ ਸਮਾਂ ਦਿੱਤਾ ਗਿਆ ਹੈ ਕਿ ਉਹਨਾਂ ਦੀਆਂ ਮੰਗਾਂ ਨੂੰ ਮੰਨ ਲਈਆਂ ਜਾਣਗੀਆਂ ਅਤੇ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਏਗਾ, ਲੇਕਿਨ ਅੱਜ ਜਦ ਈਓ ਅਤੇ ਹੋਰ ਦਫ਼ਤਰ ਦੇ ਅਫਸਰਾਂ ਨੂੰ ਮਿਲਣ ਪਹੁੰਚੇ ਤਾਂ ਉਹਨਾਂ ਵਿੱਚੋਂ ਕੋਈ ਵੀ ਦਿਖਾਈ ਨਹੀਂ ਦਿੱਤਾ। ਸਫਾਈ ਸੇਵਕਾਂ ਨੇ ਗੰਦ ਅਤੇ ਹੱਡਾ ਰੋੜੀ ਨਾਲ ਭਰ ਕੇ ਦੋ ਟਰਾਲੀਆਂ ਨਗਰ ਕੌਂਸਲ ਦੇ ਗੇਟ ਮੂਹਰੇ ਖੜ੍ਹੀਆਂ ਕਰ ਦਿੱਤੀਆਂ। SMZ news ਲਈ ਬਿਊਰੋ ਰਿਪੋਰਟ।
ਕੀ ਲਿਆ ਕੇ ਤੁਸੀਂ ਇੱਥੇ ਰੱਖਿਆ?
ਇਹ ਸਾਡਾ ਮਸਲਾ ਕਾਫੀ ਸਮੇਂ ਲੰਬੇ ਸਮੇਂ ਤੋਂ ਚੱਲਦਾ ਪਿਆ ਜੀ ਪੱਕਿਆਂ ਦਾ, ਜੋ ਕਿ ਸਾਈ ਈਓ ਸਾਹਿਬ ਨੂੰ ਮਿਲੇ ਸੀ ਪਹਿਲਾਂ, ਐਮਐਲਏ ਸਾਹਿਬ ਨੂੰ ਮਿਲੇ ਆ, ਪ੍ਰਧਾਨ ਜੀ ਵਿਕਾਸ ਚੌਧਰੀ ਨੂੰ ਮਿਲੇ ਆ, ਜੋ ਕਿ ਐਮਐਲਏ ਵੱਲੋਂ, ਪ੍ਰਧਾਨ ਜੀ ਵੱਲੋਂ ਕਹਿ ਗਿਆ ਸੀਗਾ ਤੋਂ 3 ਮਹੀਨੇ ਪਹਿਲੇ ਹੀ ਕਹਿ ਤਾ ਸੀਗਾ, ਚਲੋ ਜੋ ਇਹਨਾਂ ਦਾ ਪੈਂਡਿੰਗ ਕੰਮ ਹੈ ਇਹਨਾਂ ਨੂੰ ਪੂਰਾ ਕੀਤਾ ਜਾਵੇ, ਪੱਕੇ ਕੀਤਾ ਜਾਵੇ। ਈਓ ਸਾਹਿਬ ਪ੍ਰਧਾਨ ਜੀ ਮੰਨ ਗਏ ਆ, ਪਰ ਈਓ ਸਾਹਿਬ ਜੀ ਤੋਂ ਮਹੀਨਾ ਡੇਢ ਹੀ ਹੋ ਗਿਆ ਸਾਨੂੰ ਉੱਥੇ ਗੇੜੇ ਕੱਢਦਿਆਂ ਨੂੰ। ਈਓ ਸਾਹਿਬ ਕਹਿੰਦੇ ਅੱਜ ਕੰਮ ਕਰ, ਕੱਲ੍ਹ ਅੱਜ ਕਰਦੇ ਆ, ਕੱਲ੍ਹ ਕਰਦੇ ਆ, ਲੇਕਿਨ ਉਹ ਆਪਦੀ ਗੱਲ ਤੇ ਨਹੀਂ ਆਉਂਦੇ। ਪਿਛਲੀ ਗੱਲ ਦੱਸ ਹੀ ਨਹੀਂ ਰਹੇ ਵੀ ਕੀ ਕਰਨਾ।
ਹੂੰ।
ਬਸ ਇਹੀ ਵਾਰ ਵਾਰ ਇੱਕੋ ਗੱਲ ਦੁਹਰਾਈ ਜਾ ਰਹੇ ਆ ਵੀ ਕਰਦੇ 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 ਆ। ਲੇਕਿਨ ਅਸੀਂ ਸੋਮਵਾਰ ਦਾ ਲਾਸਟ ਟਾਈਮ ਦਿੱਤਾ ਸੀ ਈਓ ਸਾਹਿਬ ਨੇ ਵੀ ਸੋਮਵਾਰ ਹਾਲਤ 'ਚ ਮੈਂ ਜਾ ਕੇ ਫਾਈਲ ਜਾ ਕੇ ਸਾਈਨ ਕਰਾ ਕੇ ਲਿਆਵਾਂਗਾ।
ਹੂੰ।
ਅਸੀਂ ਵੀ ਇਹ ਗੱਲ ਕੀਤੀ ਸੀ ਈਓ ਸਾਹਿਬ, ਮਤਲਬ ਸ਼ਹਿਰ ਦਾ ਕੋਈ ਕਸੂਰ ਨਹੀਂ, ਅਸੀਂ ਸ਼ਹਿਰ 'ਚ ਬਿਲਕੁਲ ਗੰਦ ਨਹੀਂ ਮਾਰਨਾ, ਸ਼ਹਿਰ ਦਾ ਕੀ ਕਸੂਰ ਆ ਜੇ?
ਹੂੰ।
ਲੇਕਿਨ ਤੁਸੀਂ ਸਾਡਾ ਕੰਮ ਨਹੀਂ ਕਰਦੇ, ਅਸੀਂ ਸ਼ਹਿਰ ਨੂੰ ਫਿਰ ਜੋ ਮਰਜ਼ੀ ਆ, ਫਿਰ ਗੰਦ ਪਵੇ, ਕੁਛ ਵੀ ਹੋਵੇ, ਪਰ ਅਸੀਂ ਫਿਰ ਨਹੀਂ ਟਲ ਮਤਲਬ ਆਪਦਾ ਥਾਂ 'ਤੇ ਮਤਲਬ ਅਟਲ ਰਵਾਂਗੇ, ਜਿਹੜੀ ਗੱਲ ਅਸੀਂ ਕਰਾਂਗੇ ਪੂਰੀ ਕਰਾਂਗੇ। ਈਓ ਸਾਹਿਬ ਨੂੰ ਅਸੀਂ ਵਾਰਨਿੰਗ ਦੇ ਕੇ ਗਏ ਸੀਗੀ, ਨਾਲ ਰਿਕੁਐਸਟ ਕੀਤੀ ਸੀ, ਪਰ ਲੇਕਿਨ ਨੋਟਿਸ ਵੀ ਦੇ ਗਏ ਹਾਂ 14 ਤਰੀਕ ਨੂੰ, ਪਰ ਈਓ ਸਾਹਿਬ ਕਹਿੰਦੇ ਮੈਂ ਸੋਮਵਾਰ ਜਾ ਕੇ ਸਾਈਨ ਕਰਾ ਲਿਆ। ਪਰ ਲੇਕਿਨ ਸੋਮਵਾਰ ਨੂੰ ਪਤਾ ਕੀਤਾ ਆਫਿਸ ਤੋਂ ਆ ਕੇ, ਉਹ ਕਹਿੰਦੇ ਈਓ ਸਾਹਿਬ ਚੰਡੀਗੜ੍ਹ ਗਏ, ਚਲੇ ਗਏ ਨੇ, ਪਰ ਇਹ ਗੱਲ ਨੂੰ ਸੀਰੀਅਸ ਨਹੀਂ ਲੈ ਰਹੇ ਨੇ। ਅਸੀਂ ਬਹੁਤ ਵਾਰ ਮੰਗਾਂ ਕੀਤੀਆਂ, ਲੇਕਿਨ ਆਪਦੀ ਗੱਲ ਨੂੰ ਪਤਾ ਨਹੀਂ ਦੁਹਰਾਈ ਆ ਰਹੇ ਆ ਵੀ ਕਰਦੇ ਪਿਆ, ਕਰਾਉਂਦੇ ਪਿਆ, ਕਰਦੇ ਪਿਆ, ਕਰਾਉਂਦੇ ਪਿਆ ਬਸ।
ਕਿੰਨੇ ਮੁਲਾਜ਼ਮ ਹੈ ਜਿਹੜੇ ਪੱਕੇ ਹੋਣੇ?
ਇਹ 76 ਮੁਲਾਜ਼ਮ ਨੇ ਸਾਡੇ, ਬਾਕੀ ਸੀਵਰ ਵਾਲੇ ਵੀ ਕੁਛ ਹੈਗੇ ਆ ਜੀ, ਬਾਕੀ ਜਿਹੜੇ ਸਾਡੇ ਸਫਾਈ ਸੇਵਕ ਨੇ ਉਹ 76 ਮੁਲਾਜ਼ਮ ਨੇ ਜੀ।
76 ਮੁਲਾਜ਼ਮ ਹੈ ਜਿਹੜੇ ਪੱਕੇ ਹੋਣੇ?
ਹਾਂਜੀ ਜੀ।
ਠੀਕ ਹੈ, ਕਿੰਨੇ ਚਿਰ ਤੋਂ ਇਹ ਮੰਗ ਹੈ ਤੁਹਾਡੀ?
100 ਦੀ ਭਰਤੀ ਵਾ, 76 ਜਿਹੜੇ ਸਾਡੇ ਮੁਲਾਜ਼ਮ, ਬਾਕੀ ਸੀਵਰ ਵਾਲੇ ਕੋਈ ਹੋਰ ਵੀ ਵਿੱਚ ਪਾ ਕੇ 100 ਦੀ ਭਰਤੀ ਹੈ ਜੀ।
100 ਦੇ ਕਰੀਬ? ਇਹ ਕਿੰਨੇ ਚਿਰ ਦੀ ਮੰਗ ਹੈ ਇਹ ਪੱਕੇ ਕਰਨ?
ਹਾਂਜੀ। ਇਹ ਜੀ 2021 ਦੀ ਹੈ ਜੀ।
3 ਸਾਲ ਹੋ ਗਏ?
3 ਸਾਲ ਹੋ ਗਏ ਜੀ।
ਕੀ ਕਿਹਾ ਕੀ ਜਾ ਰਿਹਾ?
ਬਸ ਇਹੀ ਕਿਹਾ ਜਾ ਰਿਹਾ ਵੀ ਮਤਲਬ ਕਿ ਕਰਦੇ ਹਾਂ ਜੀ, ਬਸ ਤੁਹਾਡਾ ਕੰਮ ਹੋ ਗਿਆ, ਤੁਹਾਡਾ ਕੰਮ ਹੋ ਗਿਆ, ਲਾਰਾ ਬਾਜੀ ਆ।
ਹੁਣ ਅੱਜ ਤੁਸੀਂ ਰੋਸ ਕਿਸ ਤਰੀਕੇ ਨਾਲ ਜਤਾ ਰਹੇ
ਰੋਸ ਇਹ ਕਰਕੇ ਜੀ, ਮੰਨ ਲਓ ਜਿਹੜੇ ਮੁਲਾਜ਼ਮ ਨੇ ਸਾਡੇ ਕੰਮ ਕੀਤਾ, ਜਿਹੜੇ EPF ਕੱਟਦਾ ਪਿਆ ਸਾਡਾ 3 ਸਾਲ ਦੇ, ਕਿਸੇ 5 ਸਾਲ ਦਾ, ਕਿਸੇ 7 ਸਾਲ ਦਾ, EPF ਤੱਕ ਸਾਡਾ ਜਮ੍ਹਾਂ ਨਹੀਂ ਹੋਇਆ ਕਈ ਮੁਲਾਜ਼ਮਾਂ ਦਾ।
ਹੋ? ਹੂੰ।
ਬਸ ਇਹ ਗ੍ਰੇਡ ਕਰ ਰਹੇ ਆ ਵੀ ਜਿਹੜੇ ਮੁਲਾਜ਼ਮਾਂ ਦਾ ਤੁਹਾਡਾ PF ਨਹੀਂ ਕਟੀਚਿਆ ਜੀ।
ਹੂੰ।
ਜੇ ਸਾਡਾ ਮੁਲਾਜ਼ਮ ਕੰਮ ਕਰਦਾ ਪਿਆ, ਉਹਦੇ ਥਾਂ ਤੇ ਬਾਹਰ ਦਾ ਬੰਦੇ ਦਾ PF ਕਟਾਉਂਦਾ, ਜਿਹੜੇ ਇਹਨਾਂ ਦੇ ਆਪਦੇ ਬੰਦੇ ਸੀਗੇ।
ਹੂੰ।
ਸਾਡੇ ਮੁਲਾਜ਼ਮਾਂ ਦਾ PF ਨਹੀਂ ਹੈਗਾ, ਕਹਿੰਦਾ ਇਹਨਾਂ ਦਾ ਨਾਂ ਤਾਂ ਨਹੀਂ, ਇਹਨਾਂ ਦਾ EPF ਨਹੀਂ ਹੈਗਾ। ਜੇ ਮੁਲਾਜ਼ਮ ਕੰਮ ਕਰ ਰਿਹਾ ਤੇ ਉਹਦਾ PF ਕੌਣ ਕਿਹਦਾ ਕਟਿੰਦਾ ਪਿਆ? ਉਹਦਾ ਨਾਂ ਤਾਂ ਹੈ ਹੀ ਨਹੀਂ ਨਾ, EPF ਕਿਸੇ ਹੋਰ ਦਾ ਕਟਿੰਦਾ ਪਿਆ। ਪਰ ਜਿਹਨਾਂ ਦਾ EPF ਕਟੀਚਿਆ ਪਿਆ, ਉਹਨਾਂ ਦਾ ਵੀ EPF ਨਹੀਂ ਨਿਕਲਦਾ ਪਿਆ। ਕਦੇ ਕਹਿ ਦਿੰਦੇ ਆ ਠੇਕੇਦਾਰ ਕਰੂਗਾ, ਠੇਕੇਦਾਰ ਕਹਿੰਦਾ ਵੀ ਇਹ ਤਾਂ ਦਫ਼ਤਰ ਨੇ ਕਰਨਾ, ਦਫ਼ਤਰਾਂ ਦਾ ਹੀ ਚੁੱਗ ਨਹੀਂ ਕਰਨਾ। ਬਸ ਇਹੀ ਲਾਰੇ ਬਾਈ, ਸਾਡਾ EPF ਤੱਕ ਸਾਡਾ ਨਹੀਂ ਨਿਕਲਦਾ ਪਿਆ। ਜੋ ਕਿ ਜੇ ਮੰਨ ਲਓ ਅਸੀਂ ਕੰਮ ਕੀਤਾ, ਸਾਨੂੰ ਸਾਡਾ EPF ਤਾਂ ਸਾਡਾ ਨਿਕਲਣਾ ਚਾਹੀਦਾ ਨਾ, ਪਰ EPF ਤੱਕ ਸਾਡਾ ਨਹੀਂ ਨਿਕਲਦਾ ਪਿਆ। ਤੇ EPF ਦੀ ਲੈਟਰ ਘੱਟੋ ਘੱਟ 7 ਲੈਟਰਾਂ EPF ਦੀ ਸਾਡੀਆਂ ਹੋਣਗੀਆਂ, 15 ਤੋਂ 20 ਲੈਟਰਾਂ ਸਾਡੀਆਂ ਉਹਨਾਂ ਦੇ ਜਿਹੜੇ ਪੱਕਿਆਂ ਦੀ ਪਈਆਂ ਹੋਣਗੀਆਂ ਵੀ ਜਿਹੜੇ ਪੱਕਾ ਕੀਤਾ ਜਾਵੇ। ਇਹ ਲਾਸਟ ਤੇ ਆ ਕੇ ਜਿਹੜਾ ਇਹ ਚੱਕ ਕੇ ਜਿਹੜਾ ਹੱਡ ਜਾਂ ਕੂੜਾ ਜਿਹੜਾ ਬਾਹਰ ਲਾਇਆ ਗੇਟ ਤੇ, ਇਹ ਹੀ ਉਹਦੇ ਨਲਾਇਕੀਆਂ ਕਰਕੇ ਲਾਇਆ ਗਿਆ। ਤੇ ਨਾ ਕੋਈ ਪ੍ਰਧਾਨ ਜੀ ਦੋਸ਼ ਆ, ਨਾ ਹੀ ਕੋਈ MLA ਸਾਹਿਬ ਦੋਸ਼ ਆ। ਉਹਨਾਂ ਨੇ ਤਾਂ ਆਪਦੇ ਵੱਲੋਂ ਕਹਿ ਤਾ ਗਿਆ ਵੀ ਨਾਲ ਪੱਕਾ ਕੀਤਾ ਜਾਵੇ।
ਕੀ ਉਹਦੇ ਖਿਲਾਫ ਧਰਨਾ ਹੈ?
ਇਹ ਉਹਦੇ ਖਿਲਾਫ ਧਰਨਾ, ਇਹ ਧਰਨਾ ਐਵੇਂ ਚੱਲੂਗਾ। ਜੇ ਸਾਨੂੰ ਲੋੜ ਪਈ, ਜੇ ਸਾਨੂੰ ਰੋਡ ਜਾਮ ਕਰਨਾ ਪਿਆ, ਅਸੀਂ ਰੋਡ ਵੀ ਜਾਮ ਕਰਾਂਗੇ।
ਸਫਾਈ ਸੇਵਕ ਯੂਨੀਅਨ।